ਤਿਲਕ ਜੰਜੂ ਰਾਖਾ ਪ੍ਰਭ ਤਾਕਾ ਇਨੋ ਵੱਡੋ ਕੱਲੂ ਮੈ ਸਾਕਾ ਧਰਮ ਹੇਤ ਸਾਕਾ ਜਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਧਰਮ ਦੀ ਚਾਦਰ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਦੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਜਿਹੜੇ ਅਨਨ ਸਿੱਖਾ ਭਾਈ ਸਾਹਿਬ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆ ਦਾਸ ਜੀ ਇਨਾਂ ਦੇ 350 ਸਾਲਾ ਸ਼ਹੀਦੀ ਸਾਕੇ ਨੂੰ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਰੂਪ ਦੇ ਵਿੱਚ ਸਮੁੱਚੇ ਸੰਸਾਰ ਦੇ ਵਿੱਚ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਤੇ ਖਾਲਸਾ ਪੰਥ ਵੱਲੋਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਿੱਥੇ ਦੁਨੀਆ ਭਰ ਦੇ ਵਿੱਚ ਇਸ ਸੰਬੰਧੀ ਗੁਰਮਤ ਸਮਾਗਮ ਹੋ ਰਹੇ ਨੇ ਉਥੇ ਕੌਮੀ ਤੌਰ ਦੇ ਉੱਤੇ ਇਸ ਸੰਬੰਧੀ ਜੋ ਵਿਸ਼ੇਸ਼ ਗੁਰਮਤ ਸਮਾਗਮ ਆ ਉਹ ਗੁਰਦੁਆਰਾ ਸ਼੍ਰੀ ਸੀਸਗੰਢ ਸਾਹਿਬ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋ ਰਿਹਾ। ਇਹਨਾਂ ਸਮਾਗਮਾਂ ਦੀ ਜਿਹੜੀ ਡਿਟੇਲ ਆ ਉਹ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਤੀ ਆ। 23 ਨਵੰਬਰ ਨੂੰ ਪੰਥ ਦਿਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੀ ਕਿਉਂਕਿ 350 ਸਾਲਾ ਗੁਰਿਆਈ ਪੁਰਬਾ ਤੇ 350 ਸਾਲਾ ਗੁਰਿਆਈ ਪੁਰਬ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਗੁਰੂ ਕੇ ਮਹਿਲ ਗੁਰਦੁਆਰਾ ਪੋਰਾ ਸਾਹਿਬ ਜੋ ਕਿ ਸੀਸਗੰਜ ਦੇ ਸਾਹਮਣੇ ਹੀ ਆ ਉੱਥੇ ਮਨਾਇਆ ਜਾਣਾ। 24 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਵਿਸ਼ੇਸ਼ ਗੁਰਮਤ ਸਮਾਗਮ ਉਹ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮੁਬਾਰਕ ਸੀਸ ਦਾ ਸੰਸਕਾਰ ਹੋਇਆ ਵਾ ਉਹ ਉੱਥੇ ਗੁਰਮਤ ਸਮਾਗਮ ਹੋਣੇ ਆ 25 ਤਰੀਕ ਨੂੰ ਕੌਮੀ ਤੌਰ ਦੇ ਉੱਤੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਨੰਦਪੁਰ ਸਾਹਿਬ ਸਮਾਗਮਾ ਉੱਥੇ ਕਿਉਂਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਕ ਦਿੱਲੀ ਹੋਈ ਆ ਤਾਂ ਗੁਰਦੁਆਰਾ ਸੀਸਗੰਜ ਸਾਹਿਬ ਵੀ ਵਿਸ਼ੇਸ਼ ਸਮਾਗਮ ਜਿਹੜੇ ਆ ਉਹ ਹੋ ਰਹੇ ਆ 29 ਤਰੀਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਸੀਸ ਸੰਸਕਾਰ ਦਿਹਾੜਾ ਵਾ ਉਹ ਵੀ ਵੱਡੇ ਪੱਦਰ ਦੇ ਉੱਤੇ ਵਿਸ਼ੇਸ਼ ਗੁਰਮਤ ਸਮਾਗਮਾਂ ਦੇ ਰਾਹੀਂ ਹੋਣਾ ਨਗਰ ਕੀਰਤਨ ਜਿਹੜਾ 25 ਨਵੰਬਰ ਤੋਂ ਸ਼ਹੀਦੀ ਨਗਰ ਕੀਰਤਨ ਤੁਰਨਾ ਵਾ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਤੋਂ ਉਹ 28 ਨਵੰਬਰ ਨੂੰ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਆਊਗਾ ਔਰ ਉੱਥੇ ਸਮੁੱਚੇ ਪੰਥ ਨੇ ਉਹਦਾ ਸਵਾਗਤ ਕਰਨਾ ਤੇ ਗੁਰੂ ਨੂੰ ਸਜਦਾ ਕਰਨਾ 29 ਨਵੰਬਰ ਨੂੰ ਉਹ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਸ਼ਹੀਦੀ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸਮਾਪਤ ਸੰਪੂਰਨ ਹੋਣਾ ਵਾ 29 ਨਵੰਬਰ ਨੂੰ ਤੋਂ ਇਹਨਾਂ ਸਮਾਗਮਾਂ ਦੇ ਵਿੱਚ ਖਾਲਸਾ ਪੰਥ ਪੂਰੀਆਂ ਹਾਜ਼ਰੀਆਂ ਭਰੇ ਜਿਵੇਂ ਖਾਲਸਾ ਪੰਥ ਭੋਲੇ ਮਹੱਲੇ ਦੇ ਮੌਕੇ ਤੇ ਆਨੰਦਪੁਰ ਸਾਹਿਬ ਆਪੋ ਆਪਣੇ ਸਾਧਨਾ ਤੇ ਆਉਂਦਾ ਟਰਾਲੀਆਂ ਤੇ ਆਉਂਦਾ ਔਰ ਇਸ ਵਾਰੀ ਵੀ ਜਿਹੜਾ ਗੁਰੂ ਕਾ ਖਾਲਸਾ ਪੰਥ ਆ ਉਹ ਵੱਡੇ ਪੱਧਰ ਦੇ ਉੱਤੇ ਆਪੋ ਆਪਣੇ ਸਾਧਨਾ ਟਰੈਕਟਰ ਟਰਾਲੀਆਂ ਤੇ ਖਾਲਸਾ ਹੀ ਨਿਸ਼ਾਨ ਲਗਾ ਕੇ ਉਥੇ ਪਹੁੰਚੇ ਮੈਂ ਕੱਲ੍ਹ ਇਹ ਵੀ ਅਪੀਲ ਜਾਰੀ ਕੀਤੀ ਸੀ ਵੀ ਆਪੋ ਆਪਣੇ ਘਰਾਂ ਦੇ ਉੱਤੇ ਵੀ ਖਾਲਸਾ ਹੀ ਨਿਸ਼ਾਨ ਜਿਹੜੇ ਆ ਉਹ ਲਗਾਉਣੇ ਉਹਦਾ ਕਾਰਨ ਇਹ ਆ ਕਿ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਉਹਦੇ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਤੋਂ ਖਾਲਸਾਈ ਸੋਚ ਦਾ ਪ੍ਰਗਟਾਵਾ ਕਰਨ ਦੇ ਲਈ ਜ਼ਰੂਰੀ ਆ ਕਿ ਆਪਾਂ ਇਹਨਾਂ ਸ਼ਤਾਬਦੀਆਂ ਦੇ ਮੌਕੇ ਤੇ 23 ਨੂੰ ਆਰੰਭਾ 29 ਨੂੰ ਸੰਪੂਰਨਨਾ ਇਨਾ ਸ਼ਤਾਬਦੀਆਂ ਦੇ ਮੌਕੇ ਤੇ ਘਰਾਂ ਤੇ ਆਪਣੇ ਕਾਰੋਬਾਰੀ ਅਦਾਰਿਆਂ ਦੇ ਉੱਤੇ ਖਾਲਸਾ ਹੀ ਨਿਸ਼ਾਨ ਸਾਹਿਬ ਚਲਾਈਏ ਮੈਂ ਇਕ ਗੱਲ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਸਮਾਗਮ 23 ਤੋਂ 29 ਤੱਕ ਚੱਲਣੇ ਆ ਤਾਂ ਖਾਲਸਾ ਪੰਥ ਉਹਦੇ ਵਿੱਚ ਸ਼ਮੂਲੀਅਤ ਕਰੇ ਉਹਦੇ 'ਚ ਭਾਗ ਲਵੇ ਔਰ ਸੇਵਾ ਕਰੇ ਕੀਰਤਨ ਸੁਣੇ ਪਾਠ ਸੁਣੇ ਔਰ ਖੰਡੇ ਬਾਟੇ ਦੀ ਪੌਲ ਛੱਕ ਕੇ ਗੁਰੂ ਵਾਲੇ ਬਣੇ ਇਹ ਤੇ ਹੈਗੀ ਉੱਥੋਂ ਦੀ ਜਿਹੜੀ ਪ੍ਰੋਗਰਾਮ ਦੀ ਡਿਟੇਲ ਹਿੰਸਾ ਦੇ ਤੋਂ ਪਾਈ ਹਮਨ ਦੀ ਇਸ ਵਰਤਿਕਾ ਨੂੰ ਦੇਖ ਕੇ ਅਸੀਂ ਦੀਗਨ ਦੇਖਦੇ ਆ ਜਿਹੜਾ ਉਹ ਸਪਸ਼ਟੀਕਰਨ ਪਿੱਛੇ ਉਹਨਾਂ ਦੀ ਧੀ ਦਾ ਆਨੰਦਕਾਰ ਜੀ ਉਹਦੇ ਸਬੰਧੀ ਉਹਨਾਂ ਨੇ ਦਿੱਤਾ ਉਹ ਤੇ ਬਾਕੀ ਆਪਾਂ ਉਹਨਾਂ ਵਾਲੇ ਸਮੇਂ 'ਚ ਵਿਚਾਰ ਕਰਾਂਗੇ ਸਿਕਸ ਸਰਕਾਰ ਸਾਡੇ 350 ਸਾਲ ਮਨਾਏ ਜਾ ਰਹੇ ਆ ਸਰਕਾਰ ਦੇ ਵੱਲੋਂ 22 ਤੇ 23 24 ਦਾ ਇਹ ਬੋਰਡ ਲਗਾਇਆ ਗਿਆ ਪਰ ਜਿਹੜੇ ਸਮਾਗਮ ਨੇ ਇਹ ਹੈਗੇ ਨੇ 29 ਤੱਕ ਦੇ ਇੱਕ ਕਿਸਮ ਦੀ ਦੇਖੋ ਵੈਸੇ ਤੇ ਕਿਉਂਕਿ ਸਰਕਾਰ ਨੇ ਜਿਹੜੇ ਬੋਰਡ ਲਾਏ ਆ ਉਹ ਵੀ ਪੰਜਾਬ ਦੀ ਜਨਤਾ ਦੇ ਜਿਹੜੇ ਟੈਕਸ ਆ ਉਹਦੇ ਪੈਸੇ ਦੇ ਨਾਲ ਲੱਗੇ ਆ ਕੋਈ ਬੰਦਾ ਘਰੋਂ ਪੈਸਾ ਨਹੀਂ ਲਾਉਂਦਾ ਤੋਂ ਚੰਗੀ ਗੱਲ ਹੀ ਬੋਰਡ ਲਾਏ ਆ ਪਰ ਬਹੁਤ ਚੰਗੀ ਗੱਲ ਹੁੰਦੀ ਜੇ ਉਹਦੇ ਵਿੱਚ ਉਹ ਜਿਵੇਂ ਮੈਂ ਸਵੇਰੇ ਚੰਡੀਗੜ੍ਹ ਤੋਂ ਤੁਰਿਆ ਵਾਂ ਆਪਣੇ ਘਰ ਤੋਂ ਤੇ ਮੈਂ ਆਉਂਦੇ ਆਉਂਦੇ ਆ ਇਥੋਂ ਅੰਮ੍ਰਿਤਸਰ ਤੱਕ ਵੇਖਿਆ ਵਾ ਕਿ ਹਰ ਖੰਭੇ ਦੇ ਉੱਤੇ ਬੋਰਡ ਤੇ ਲੱਗਾ ਆ ਤੇ ਉਹਦੇ ਉੱਤੇ ਇਹਨਾਂ ਨੇ ਕਿਹਾ ਵੀ 23 ਤੋਂ 25 ਜਿਹੜੀ ਸੰਗਤ ਆ ਅਨੰਦਪੁਰ ਸਾਹਿਬ ਪਹੁੰਚੇ ਚਾਹੀਦਾ ਇਹ ਹੀ ਵੀ ਇਹ 23 ਤੋਂ 29 ਲਿਖ ਦੇ ਕਿਉਂਕਿ ਗੁਰੂ ਸਾਹਿਬ ਦੇ ਜਿਹੜੇ ਸੀਸ ਦਾ ਸੰਸਕਾਰ ਦਿਹਾੜਾ ਵਾ 350 ਸਾਲਾ ਜਿਹੜਾ ਕਿ ਗੁਰਦੁਆਰਾ ਸੀਸਗੰਜ ਸਾਹਿਬ ਹੀ ਸੰਸਕਾਰ ਹੋਇਆ ਉਹਦੇ 29 ਨੂੰ ਮਨਾਇਆ ਜਾਣਾ ਤੋਂ ਮੇਰੇ ਹਿਸਾਬ ਦੇ ਨਾਲ ਇਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ ਤੇ ਇਹ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ ਇਹਨਾਂ ਨੂੰ ਪੂਰੀ ਦੇਣੀ ਚਾਹੀਦੀ ਆ ਅਧੂਰੀ ਜਾਣਕਾਰੀ ਦੇਣ ਪਿੱਛੇ ਸਰਕਾਰ ਦੀ ਕੀ ਮਨਸ਼ਾ ਹੈ ਤੇ ਸਰਕਾਰ ਹੀ ਜਾਣਦੀ ਆ ਪਰ ਖਾਲਸਾ ਪੰਥ ਜਿਹੜਾ ਵਾ ਉਹ 23 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਆਪਣੀ ਜਨਮ ਭੂਮੀ ਆਨੰਦਪੁਰ ਸਾਹਿਬ ਜ਼ਰੂਰ ਪਹੁੰਚੂਗਾ ਕਿਉਂਕਿ ਸ਼ਤਾਬਦੀ 29 ਨਵੰਬਰ ਤੱਕ ਚੱਲਣੀ ਆ ਸਰਕਾਰ ਨੂੰ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ ਠੀਕ ਆ ਵੀ ਉਹਨਾਂ ਨੇ ਆਪਣੇ ਪ੍ਰੋਗਰਾਮ 23 ਤੋਂ 25 ਲਿਖਿਆ ਪਰ ਸ਼ਤਾਬਦੀ ਤੇ 29 ਤੱਕ ਚੱਲਣੀ ਆ ਨਾ ਤੇ ਉਹਨਾਂ ਦੇ ਪ੍ਰੋਗਰਾਮ ਖਤਮ ਹੋਣ ਦੇ ਨਾਲ ਸ਼ਤਾਬਦੀ ਸੰਪੂਰਨ ਨਹੀਂ ਉਹ ਤੇ ਉਦੋਂ ਸੰਪੂਰਨ ਹੋਣੀ ਜਦੋਂ ਪਾਤਸ਼ਾਹ ਤੇ ਸੀਸ ਦਾ ਸਸਕਾਰ ਦਿਹਾੜਾ ਮਨਾਇਆ ਜਾਣਾ ਤੋਂ ਅਧੂਰੀ ਜਾਣਕਾਰੀ ਨੂੰ ਨਹੀਂ ਦੇਣੀ ਚਾਹੀਦੀ ਮੈਂ ਸਮਝਦਾ ਇਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ ਇਨਾਂ ਨੂੰ ਪੂਰੀ ਜਾਣਕਾਰੀ ਦੇਣੀ ਚਾਹੀਦੀ ਔਰ ਫਲੈਕਸਾ ਜਿਹੜੇ ਉਹ 23 ਤੋਂ 29 ਦੇ ਲਾਉਣੇ ਚਾਹੀਦੇ ਆ 23 ਤੋਂ 25 ਦੇ ਅਧੂਰੇ ਆ ਸਿੰਘ ਸਾਹਿਬ ਇੱਕ ਕਾਫੀ ਸਰਦੋ ਸਰਕਾਰ ਸਵਾਲ ਕਰਦੀ ਹੈ ਐਸਜੀਪੀਸੀ ਦੀ ਗੋਲਕ ਦਾ ਪੈਸਾ ਸੰਗਤ ਦੇ ਮੰਦੇ ਵਿੱਚ ਇੱਕ ਵੱਖਰਾ ਸਵਾਲ ਪੈਦਾ ਹੁੰਦਾ ਹੈ ਕਿ ਐਸਜੀਪੀਸੀ ਦੁਰਵਰਤੋਂ ਕਰ ਰਹੀ ਜਾਂ ਕਿਸੇ ਤਰੀਕੇ ਦੇ ਨਾਲ ਇਹਨਾਂ ਪੈਸੇ ਨੂੰ ਲੈ ਕੇ ਬਾਰ-ਬਾਰ ਜ਼ਿਕਰ ਕਰਦੇ ਸੀਐਮ ਸਾਹਿਬ ਦੇ ਬਾਕੀ ਹੋਰ ਇਹ ਜਿਮਨੀ ਚਾਹੁੰਦੇ ਨੇ ਇਹਨੂੰ ਇਹਨੂੰ ਦੇਖੀਏ ਤਾਂ ਕੀ ਕੀ ਕਹਿੰਦੇ ਆ ਇਹਦੇ ਸਬੰਧੀ ਦੇਖੋ ਸ਼ਗਿਰਤਾ ਵਿੱਚ ਬਹੁਤ ਆਗਿਆ ਸ਼੍ਰੀ ਅਕਾਲਤਖ ਸਾਹਿਬ ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਗੁਰੂ ਕਾਲ ਵੇਲੇ ਤੋਂ ਹੀ ਸਿੱਖ ਧਰਮ ਦੇ ਵਿੱਚ ਦਸਵੰਦ ਦੀ ਇੱਕ ਪ੍ਰਥਾ ਵਾ ਸੰਗਤਾਂ ਗੁਰੂ ਘਰ ਆਪਣੀ ਸ਼ਰਧਾ ਦੇ ਮੁਤਾਬਕ ਦਸਵੰਦ ਦਿੰਦੀਆਂ ਗੋਲਕ ਦੇ ਵਿੱਚ ਭੇਟਾ ਪਾਉਂਦੀਆਂ ਉਹ ਸੰਗਤਾਂ ਦੀ ਸ਼ਰਧਾ ਹੁੰਦੀ ਆ ਤੇ ਗੁਰੂ ਘਰ ਦੀਆਂ ਗੋਲਕ ਇੱਕ ਸਿੱਖ ਪਰੰਪਰਾ ਦਾ ਹਿੱਸਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਆਮ ਸੰਸਥਾ ਨਹੀਂ ਆ ਇਹ ਸਿੱਖ ਕੌਮ ਨੇ ਬਹੁਤ ਜਦੋ ਜਹਿਦ ਤੇ ਸ਼ਹਾਦਤਾਂ ਤੋਂ ਬਾਅਦ ਇਹ ਬਣੀ ਪ੍ਰਬੰਧ ਸੰਭਾਲਿਆ ਔਰ ਇਹਦੇ ਸਬੰਧੀ ਬਕਾਇਦਾ 1925 ਤੋਂ ਗੁਰਦੁਆਰਾ ਐਕਟ ਵੀ ਬਣਿਆ ਆ ਉਸ ਐਕਟ ਦੇ ਅਧੀਨ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਤਹਿਤ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਉਹ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਆ ਔਰ ਇੱਕ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਸੰਸਥਾ ਦੇ ਸਬੰਧੀ ਬਿਨਾਂ ਕਿਸੇ ਤੱਥਾਂ ਤੋਂ ਕੋਈ ਬਿਆਨ ਜਾਰੀ ਕਰਨਾ ਉਹ ਠੀਕ ਨਹੀਂ ਆ ਉਹ ਮੰਦ ਭਾਗਾ ਇਹਦੇ ਸਬੰਧੀ ਬਹੁਤ ਸਾਰੀਆਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ ਵਾ ਹਰਮੀਤ ਸਿੰਘ ਸੰਧੂ ਨੇ ਵੀ ਥੋੜੇ ਦਿਨ ਪਹਿਲਾਂ ਗੋਲਕਾ ਦੇ ਉੱਤੇ ਬਿਆਨ ਦਿੱਤਾ ਇਹਦੇ ਤੋਂ ਪਹਿਲਾਂ ਜਿਹੜੇ ਸੂਬੇ ਦੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਉਹ ਵੀ ਗੋਲਕਾ ਦੇ ਉੱਤੇ ਪਹਿਲਾਂ ਜਨਵਰੀ ਚ ਇਹਨਾਂ ਬਿਆਨ ਦਿੱਤਾ ਫਿਰ ਜੂਨ ਚ ਤੇ ਹੁਣ ਤੇ ਇਹਨਾਂ ਨਵੰਬਰ ਨੂੰ ਦੇਖੋ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਬੜਾ ਜ਼ਿੰਮੇਵਾਰੀ ਦਾ ਅਹੁਦਾ ਹੈ अरुणा ਨੂੰ ਜ਼ਿੰਮੇਵਾਰੀ ਦੇ ਨਾਲ ਬਿਆਨ ਦੇਣੇ ਚਾਹੀਦੇ ਹੁੰਦੇ ਆ ਵਾਰ-ਵਾਰ ਇਹ ਕਹਿਣਾ ਗੋਲ ਕਾ ਚੁੱਕ ਦੋ ਗੋਲ ਕੰਝ ਪੈਸੇ ਨਾ ਪਾਓ ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਮੁੱਖ ਮੰਤਰੀ ਦੀ ਨਾਸਤਿਕ ਸੋਚ ਆ ਤੇ ਨਾਸਤਿਕ ਸੋਚ ਦਾ ਪ੍ਰਗਟਾਵਾ ਇਹਦੇ ਸਬੰਧੀ ਸ਼ਿਕਾਇਤਾਂ ਬਹੁਤ ਆਈਆਂ ਹਾਲ ਤੱਕ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਬਹੁਤ ਗੰਭੀਰ ਵਿਚਾਰ ਕੀਤੀ ਜਾਊਗੀ ਕਿਉਂਕਿ ਗੋਲ ਕਾ ਜਿਹੜੀਆਂ ਇਹਦੇ ਤੇ ਸੰਗਤਾਂ ਸ਼ਰਧਾ ਭਾਵਨਾ ਨਾਲ ਆਪਣੀ ਪੇਟਾ ਪਾਉਂਦੀਆਂ ਉਹਦੇ ਸਬੰਧੀ ਬਿਨਾਂ ਤੱਥਾਂ ਤੋਂ ਵਾਰ-ਵਾਰ ਵਾਰ-ਵਾਰ ਜਾਂਦੇ ਸਬੂਤ ਜਿਹੜੇ ਆ ਉਹ ਇੱਥੇ ਕੱਲ ਤੱਕ ਸਭ ਲੈ ਆਉਣ ਪਰ ਬਿਨਾਂ ਤੱਥਾਂ ਤੋਂ ਇਹ ਗੱਲ ਵਾਰ-ਵਾਰ ਕਰਨੀ ਘੱਟੋ-ਘੱਟ ਸੂਬੇ ਦੇ ਮੁੱਖ ਮੰਤਰੀ ਨੂੰ ਇਹ ਗੱਲ ਨਹੀਂ ਸ਼ੋਭਦੀ ਇੱਕ ਜ਼ਿੰਮੇਵਾਰ ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਬੈਠਾ ਆ ਬੰਦਾ ਕਵੇ ਵੀ ਗੋਲਕਾ ਚੁੱਕ ਦੋ ਮੈਂ ਪਹਿਲਾਂ ਵੀ ਕਿਹਾ ਸੀ ਗੋਲਕਾ ਚੁੱਕਣ ਵਾਲੇ ਇੱਥੇ ਬਥੇਰੇ ਆਏ ਤੇ ਗਏ ਗੋਲਕਾ ਕੋਈ ਨਹੀਂ ਚੱਕ ਸਕਦਾ ਇਹ ਗੋਲਕਾ ਗੁਰੂ ਦੀਆਂ ਇਹਦੇ ਰਾਈ ਲੰਗਰ ਚੱਲਦੇ ਇਹਦੇ ਰਹੀਂ ਸਮਾਜ ਭਲਾਈ ਦੇ ਕਾਰਨ ਚੱਲਦੇ ਧਰਮ ਪ੍ਰਚਾਰ ਚੱਲਦਾ ਔਰ ਗੁਰਦੁਆਰੇ ਦਾ ਸਮੂੱਚਾ ਪ੍ਰਬੰਧ ਜਿਹੜਾ ਵਾ ਗੁਰਦੁਆਰਿਆਂ ਦਾ ਉਹ ਚੱਲਦਾ ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਗੰਭੀਰ ਵਿਚਾਰ ਜਿਹੜੀ ਉਹ ਆਪਾਂ ਜ਼ਰੂਰ ਕਰਾਂਗੇ ਫਿਰ ਆ ਇੱਕ ਹਿੰਦੀ ਚਾਰਜਰ ਦਾ ਜਿਹੜਾ ਵਿਵਾਦ ਹੈਗਾ ਇਹਦਾ ਕੀ ਦੇ ਵਿੱਚ ਨਤੀਜੇ ਦੇਖੋ ਸਰਦਾਰ ਜੀ ਪਹਿਲੀ ਗੱਲ ਤੇ ਆ ਵੀ ਫਿਲਮਾਂ ਸੰਬੰਧੀ ਗਾਈਡਲਾਈਨ ਜਿਹੜੀਆਂ ਉਹ ਹੁਣ ਲਗਭਗ ਬਣੀਆਂ ਹੋਈਆਂ ਆਪਾਂ ਸਭ ਜਾਣਦੇ ਆ ਕਿ 13 ਦਸੰਬਰ 2022 ਨੂੰ ਧਰਮ ਪ੍ਰਚਾਰ ਕਮੇਟੀ ਦਾ ਮਤਾ ਜਿਹਦੇ ਵਿੱਚ ਲਿਖਿਆ ਗਿਆ ਸੀ ਕਿ ਗੁਰੂ ਸਾਹਿਬ ਗੁਰੂ ਦੇ ਪਰਿਵਾਰ ਤੇ ਜਿਹੜੇ ਸਾਡੇ ਵੱਡੇ ਸ਼ਹੀਦ ਆ ਉਹਨਾਂ ਦੇ ਕਿਰਦਾਰ ਨਾ ਤੇ ਐਨੀਮੇਸ਼ਨ ਰਾਈ ਦਿਖਾਈ ਜਾ ਸਕਦੇ ਆ ਤੇ ਨਾ ਵੈਸੇ ਦਿਖਾਈ ਜਾ ਸਕਦੇ ਹਰ ਇੱਕ ਗੱਲ ਮੈਂ ਹੋਰ ਸਪਸ਼ਟ ਕਰਾਂ ਨਾਟਕਾਂ ਚ ਵੀ ਨਹੀਂ ਦਿਖਾਈ ਜਾ ਸਕਦੇ ਆ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਚੱਲ ਰਹੇ ਆ ਤਾਂ ਮੈਂ ਥੋੜੇ ਦਿਨ ਪਹਿਲਾਂ ਇੱਕ ਦੇਖ ਰਿਆ ਸੀ ਕਿਸੇ ਨੇ ਭਾਈ ਬਚਿੱਤਰ ਸਿੰਘ ਬਣਾਇਆ ਇੱਕ ਬੰਦੇ ਨੇ ਉਹ ਸਾਡੀ ਕੌਮ ਦੇ ਸ਼ਹੀਦ ਆ ਨਾ ਬਾਬਾ ਲੱਖੀ ਸ਼ਾਹ ਬਨਜਾਰਾ ਇਹਦੇ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹਿ ਭਾਵੇਂ ਸਪਸ਼ਟ ਵੀ ਆ ਤਾਂ ਇਹ ਇਦਾਂ ਨਹੀਂ ਹੋ ਸਕਦਾ ਬਾਕੀ 2 ਮਈ 2025 ਨੂੰ ਇੱਥੇ ਅਕਾਲ ਤਖਤ ਸਾਹਿਬ ਸਿੱਖ ਵਿਦਵਾਨਾਂ ਬੁੱਧੀਜੀਵੀਆਂ ਦੀ ਕਤਰਤਾਈ ਉਦੋਂ ਵੀ ਕਿਹਾ ਗਿਆ ਹੈ ਵੀ ਇਹ ਨਹੀਂ ਹੋ ਸਕਦਾ ਜੁਲਾਈ 2025 ਦੇ ਵਿੱਚ ਜਿਹੜੀ ਇਸ ਫਿਲਮ ਸਬੰਧੀ ਸਬ ਕਮੇਟੀ ਦੀ ਰਿਪੋਰਟ ਆ ਉਹਦੇ ਸਪਸ਼ਟ ਹੋਇਆ ਸੀ ਕਿ ਫਿਲਮ ਦੇ ਵਿੱਚ ਸਿੱਖ ਸਿਧਾਂਤ ਇਤਿਹਾਸਿਕ ਪੱਖ ਤੋਂ ਬੜੀਆਂ ਖਾਮੀਆਂ। ਉਹਨਾਂ ਨੇ ਮੈਨੂੰ ਬਾਸਨ ਕੀਤਾ ਤੇ ਜੇ ਕੋਈ ਜਿੱਦ ਕਰਕੇ ਕਵੇ ਜਿਵੇਂ ਕਹਿ ਰਿਹਾ ਵੀ 21 ਤਰੀਕ ਨੂੰ ਆਪਾਂ ਰਿਲੀਜ਼ ਕਰਨੀ ਹੈ ਉਹ ਗਲਤ ਕਾਲਾ ਅਕਾਲ ਤਖਤ ਸਾਹਿਬ ਇਹਨੂੰ ਪ੍ਰਵਾਨਗੀ ਨਹੀਂ ਦਿੰਦਾ ਤੇ ਅਕਾਲ ਤਖਤ ਸਾਹਿਬ ਤੋਂ ਇਸ ਫਿਲਮ ਦੇ ਉੱਤੇ ਸਪਸ਼ਟ ਰੋਕ ਲੱਗੀ ਹੋਈ ਹੈ। ਫਿਲਮ ਤੋਂ ਮੰਤਰੀ ਹਰਜੋਤ ਸਿੰਘ ਪੈਂਸ ਨੂੰ ਤਰਫ ਕੀਤਾ ਗਿਆ ਸੀ ਉਹਨੂੰ ਤਨਖਾਹ ਵੀ ਦਿੱਤੀ। ਉਹ ਅਕਾਲ ਤਖਤ ਸਾਹਿਬ ਤੋਂ ਦੇਸ਼ ਸੀਗਾ ਵੀ ਪੰਜਾਬ ਸਰਕਾਰ ਜਿਹੜਾ ਵਾ ਉਹ ਧਾਰਮਿਕ ਸਮਾਗਮਾਂ 'ਚ ਦਖਲ ਅੰਦਾਜ਼ੀ ਨਾ ਕਰੇ ਇਹ ਕੰਮ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਆ ਸਰਕਾਰ ਆਉਣ ਵਾਲੀਆਂ ਸੰਗਤਾਂ ਲਈ ਸਤਾਵ ਦੀ ਮੋਕੇ ਪ੍ਰਬੰਧ ਕਰੇ ਕੋਈ ਹੰਗਾਰਾ ਭਰਿਆ ਜੀ ਸਰਕਾਰ ਨੇ ਇਸ ਤਰ੍ਹਾਂ ਦਾ ਹੰਗਾਰਾ ਦੇਖੋ ਇਹਨਾਂ ਨਹੀਂ ਭਰਿਆ ਹੰਗਾਰਾ ਨਾਮ ਭਰਨ ਦੇ ਹੈਗੇ ਆ ਵੀ ਅੱਜ ਸਾਨੂੰ ਇੱਥੋਂ ਅਕਾਲ ਤਖਤ ਸਾਹਿਬ ਤੋਂ ਜਿਹੜਾ ਇਹਨਾਂ ਦਾ ਮੰਤਰੀ ਆ ਕਰਨਪ੍ਰੀਤ ਸਿੰਘ ਸੌਂਦ ਉਹਦੀ ਸਾਡੇ ਕੋਲ ਸ਼ਿਕਾਇਤ ਆਈ ਡਾਇਰੈਕਟਰ ਜਿਹੜਾ ਬਾਕੀ ਇਹਨਾਂ ਦਾ ਆਪਣਾ ਸੈਰ ਸਪਾਟਾ ਦੇ ਸਭਿਆਚਾਰਕ ਮਾਮਲੇ ਵਿਭਾਗ ਦਾ ਸਰਕਾਰ ਨੇ ਉੱਥੇ ਆਨੰਦਪੁਰ ਸਾਹਿਬ ਹੁਣ ਸ਼ਤਾਬਦੀ ਨੂੰ ਮਨਾਉਂਦਿਆਂ ਇੱਕ ਮਿਊਜ਼ੀਅਮ ਤਿਆਰ ਕੀਤਾ ਭਾਈ ਜਤਾ ਜੀ ਉਹਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਲਾਈਆਂ ਔਰ ਉਹਦੇ ਵਿੱਚ ਇੱਕ ਤਸਵੀਰ ਆ ਵੀ ਗੁਰੂ ਗੋਬਿੰਦ ਸਿੰਘ ਪਾਸ਼ਾ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਰਹੇ ਇੱਕ ਪਿਆਰਾ ਅੰਮ੍ਰਿਤ ਛਕ ਰਿਹਾ ਵਾ ਤੇ ਬਾਕੀ ਬੈਠੇ ਆ ਉਹ ਉਹਦੇ ਵਿੱਚ ਪਹਿਲਾਂ ਤੇ ਗੁਰੂ ਸਾਹਿਬ ਦੇ ਇਹਨਾਂ ਨੇ ਜੋੜਾ ਪਾਇਆ ਹੋਇਆ ਦਿਖਾਇਆ ਇਹ ਪੰਜਾਬ ਦੇ ਵਿੱਚ ਪੈਦਾ ਹੋਇਆ ਇੱਕ ਬੱਚੇ ਨੂੰ ਵੀ ਪਤਾ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੁੰਦਾ ਜਾਂ ਜਦੋਂ ਵੀ ਅੰਮ੍ਰਿਤ ਛਕਾਇਆ ਜਾਊਗਾ ਜੋੜਾ ਪਾ ਕੇ ਥੋੜਾ ਛਕਾਵਾਂਗੇ ਇੰਨੀ ਗੈਨਾਂ ਦੀ ਪੇਤਲੀ ਸਮਝ ਆ ਇਹਨਾਂ ਨੇ ਜੋੜਾ ਪਾਤਾ ਫਿਰ ਉਹ ਤਸਵੀਰ ਦੇ ਵਿੱਚ ਸਾਡੇ ਕਿਉਂਕਿ ਜਿਹੜੀ ਮਰਿਆਦਾ ਹੈਗੀ ਜਦੋਂ ਅੰਮ੍ਰਿਤ ਛਕਿਆ ਜਾਂਦਾ ਤੇ ਬੀਰ ਆਸਣ ਲੱਗਦਾ ਇਹਨਾਂ ਨੇ ਵੇਖੋ ਉਹ ਜਦੋਂ ਦਿਖਾਇਆ ਵਾ ਤੇ ਜਿਹੜੇ ਆਪਣੇ ਛਕਣ ਵਾਲੇ ਪੰਜ ਪਿਆਰਿਆਂ ਚੋਂ ਆ ਉਹਨਾਂ ਨੇ ਦੋਵੇਂ ਗੋਡੇ ਥੱਲੇ ਲਾਏ ਹੋਏ ਇਹ ਮਰਿਆਦਾ ਹੀ ਨਹੀਂ ਹੈ ਔਰ ਅੰਮ੍ਰਿਤ ਸੰਚਾਰ ਦੀ ਮਰਿਆਦਾ ਤੇ ਕੋਈ ਸਮਝੌਤਾ ਨਹੀਂ ਹੋ ਸਕਦਾ ਉਹ ਕਿਉਂਕਿ ਇੱਕ ਕੌਮ ਦੀ ਵੱਡੀ ਇਹ ਮਰਿਆਦਾ ਇਹਦੇ ਰਾਈ ਬਹੁਤ ਸਾਰੇ ਪ੍ਰਾਣੀ ਗੁਰੂ ਵਾਲੇ ਬਣਦੇ ਆ ਹੁਣ ਇਹ ਵੇਖੋ ਇਹਨਾਂ ਨੇ ਦੋਵੇਂ ਗੋਡੇ ਥੱਲੇ ਲਾਏ ਆ ਮਰਿਆਦਾ ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ ਵਾ ਉਹਦੇ ਵਿੱਚ ਤੇ ਇਹ ਲਿਖਿਆ ਆ ਵੀ ਵੀਰਾਸਣ ਹੋ ਕੇ ਅਮਰਤ ਛਕਣਾ ਤੇ ਵੀਰਾਸਣ ਦੀ ਜਿਹੜੀ ਮਰਿਆਦਾ ਵਾ ਉਹ ਬੜੀ ਸਪਸ਼ਟਾ ਭਈ ਜਿਹੜਾ ਆਪਣਾ ਜਦੋਂ ਆਪਾਂ ਵੀਰਾਸਣ ਲਾਉਣਾ ਵਾ ਤੇ ਸੱਜਾ ਗੋਡਾ ਜ਼ਮੀਨ ਤੇ ਧਰ ਕੇ ਸੱਜੀ ਲੱਤ ਦਾ ਭਾਰ ਪੈਰ ਤੇ ਰੱਖ ਕੇ ਬੈਠਣਾ ਤੇ ਖੱਬਾ ਗੋਡਾ ਉੱਚਾ ਰੱਖਣਾ ਇੱਕ ਮਰਿਆਦਾਵਾ ਸਿੱਖਾਂ ਦੀ ਹੁਣ ਇਹਦੇ ਵਿੱਚ ਦੱਸੋ ਵੀ ਇਹ ਜਿਹੜੀ ਤਸਵੀਰ ਦਿਖਾਈ ਇਹਨਾਂ ਨੇ ਅੰਮ੍ਰਿਤ ਦੀ ਇਦਾਂ ਕਿਤੇ ਅੰਮ੍ਰਿਤ ਛਕਾਉਂਦਿਆਂ ਤੁਸੀਂ ਕਿਸ ਨੂੰ ਵੇਖਿਆ ਇਹ ਸਿੱਧਾ ਸਾਡੀ ਮਰਿਆਦਾ ਤੇ ਹਮਲਾ ਫਿਰ ਇਹ ਮਿਊਜ਼ੀਅਮ 'ਚ ਤਸਵੀਰ ਲੱਗੀ ਆ ਫਿਰ ਮਗਲ ਦੋ ਪਾਲਕੀਆਂ ਦਾ ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ ਕਿ ਦੋ ਪਾਲਕੀਆਂ ਕਰ ਤੋਂ ਬਣਾਈਆਂ ਫਿਰ ਇਹ ਜਿਹੜਾ ਖੰਡਾ ਤੇ ਬਾਟਾ ਇਹ ਤੁਹਾਨੂੰ ਲੱਗਦਾ ਵੀ ਖੰਡਾ ਬਾਟਾ ਆ ਡੰਡਾ ਰੱਖਿਆ ਵਿੱਚ ਖੰਡੇਰੀ ਸਾਹ ਤੇ ਡੰਡਾ ਲਾਤਾ ਖੰਡਾ ਆ ਹੁੰਦਾ ਵਾ ਇਨਾਂ ਨੂੰ ਇੰਨੀ ਪੇਤਲੀ ਸਮਝ ਆ ਫੇਰ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਆ ਉਹ ਪੰਥ ਕਰਵੈਤਾਂ ਵਾਲਾ ਨਹੀਂ ਆ ਤੋ ਇਹ ਜਿਹੜਾ ਵੀ ਕੰਮ ਹੈਗਾ ਵਾ ਇਹ ਠੀਕ ਨਹੀਂ ਆ ਹੁਣ ਜਦੋਂ ਅਮਰਤ ਸ਼ਿਕਾਇਤ ਜਾਂਦਾ ਉਦੋਂ ਤੇ ਹੱਥੇ ਭਿੰਦੇ ਆ ਤੋ ਇਹ ਬਹੁਤ ਵੱਡੀਆਂ ਇਨੀਆਂ ਗਲਤੀਆਂ ਕਰ ਰਹੇ ਆ ਇਹਦੇ ਸਬੰਧੀ ਜਿਹੜਾ ਇਹਨਾਂ ਦੇ ਸਬੰਧਤ ਮਨਿਸਟਰ ਰਾਤਾਰਣ ਸੋਂਦ ਉਹਨੂੰ ਮਤਲਬ ਕਿਹਾ ਗਿਆ ਵੀ ਇੱਥੇ ਸਿਕਤਰੇ ਤੱਕਾਲ ਤੱਕ ਸਾਬ ਆਣ ਕੇ ਆਪਣਾ ਸਪਸ਼ਟੀਕਰਨ ਖਬਤੇ ਦੇ ਵਿੱਚ ਵਿੱਚ ਦਬੇ ਔਰ ਨਾਲ ਜਿਹੜਾ ਸਬੰਧਤ ਡਾਇਰੈਕਟਰ ਆ ਅਮਰਤ ਸੰਚਾਰ ਦੀ ਮਰਿਆਦਾ ਦੇ ਨਾਲ ਉਹ ਜਦੋਂ ਪੇਸ਼ ਕਰਨਾ ਤੇ ਉਹਦੇ ਨਾਲ ਇਦਾਂ ਛੇੜਛਾੜ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ ਤਾਂ ਮੈਂ ਸਮਝਦਾ ਵੀ ਜੋ ਪਹਿਲਾਂ ਹੀ ਸਰਕਾਰ ਨੂੰ ਕਿਹਾ ਸੀ ਜਦੋਂ ਇਹਨਾਂ ਨੇ ਸ਼੍ਰੀਨਗਰ ਪ੍ਰੋਗਰਾਮ ਕੀਤਾ ਕਿ ਤੁਸੀਂ ਆਪਣੇ ਆ ਕੰਮ ਕਰੋ ਦੂਜੇ ਕੰਮ ਪੰਥ ਕਰੂਗਾ ਪਰ ਇਹ ਪਿੱਛੇ ਨਹੀਂ ਹਟੇ ਤੇ ਵਾਰ-ਵਾਰ ਗਲਤੀਆਂ ਕਰ ਰਹੇ ਆ ਪਰ ਇਹਨਾਂ ਨੂੰ ਕੋਈ ਸਿਆਣੇ ਗੁਰਸਿੱਖ ਬੰਦਿਆਂ ਦੀ ਸਲਾਹ ਲੈ ਲੈਣੀ ਚਾਹੀਦੀ ਆ ਜਾਂ ਅਕਾਲ ਤਖਤ ਸਾਹਿਬ ਤੋਂ ਲੈ ਲੈਣ ਅਕਾਲ ਤਖਤ ਸਾਹਿਬ ਤੋਂ ਪੁੱਛ ਲੈਣ ਵੀ ਇਹ ਮਾਮਲੇ 'ਚ ਕੀ ਹੋਣਾ ਪਰ ਇਹ ਮਨਮਰਜ਼ੀਆਂ ਕਰ ਰਹੇ ਤੇ ਮਨਮਰਜ਼ੀਆਂ ਕਰਦਿਆਂ ਫਿਰ ਸਿੱਖ ਪਰੰਪਰਾਵਾਂ ਤੇ ਹਮਲਾ ਕਰ ਰਹੇ ਆ ਜਿਹਦੇ ਕਰਕੇ ਇਹਨਾਂ ਦਾ ਜਿਹੜਾ ਮੰਤਰੀ ਆ ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਆ ਸੈਰਸਪਾਟਾ ਤੇ ਸਭਿਆਚਾਰਕ ਮਾਮਲੇ ਵਿਭਾਗ ਇਹਨੂੰ ਕਿਹਾ ਵੀ ਇੱਥੇ ਆਣ ਕੇ ਸਖਤਰੇਤ ਇਹ ਕਿਉਂ ਇਹਨਾਂ ਨੇ ਕੀਤਾ ਤੇ ਕਿਹੜੇ ਗੜੇ ਤੇ ਸ਼ਾਮਲੇ ਦਾ ਆਪਣਾ ਹਿੱਤੇ ਦੇ ਵਿੱਚ ਵਿੱਚ ਸਪਸ਼ਟੀਕਰਨ ਦੇ ਨਾਲ ਡਾਇਰੈਕਟਰ ਨੂੰ ਸੱਦਿਆ ਗਿਆ। ਸਿੰਘ ਸਾਹਿਬ ਤੁਸੀਂ ਬੀਤੇ ਦਿਨ ਪਾਕਿਸਤਾਨ ਕੋਲ ਵੀ ਆਏ ਹੋ ਸਾਡਾ ਇੱਕ ਵਿਵਾਦ ਚੱਲਦਾ ਪਿਆ ਨਾਨਕਸ਼ਹੀ ਕਲੰਡਰ ਨੂੰ ਲੈ ਕੇ। ਕਿਹੜਾ ਰਹੀ ਤਰੀਕਾ ਦੇ ਵਿੱਚ ਫਰਕ ਆ ਜਾਂਦਾ ਹੈ। ਉਸ ਮਾਮਲੇ ਦੇ ਕਿਤੇ ਉੱਥੇ ਗੱਲ ਹੋਈ ਹੈ? ਕੋਈ ਗੱਲ ਨਹੀਂ ਹੋਈ। ਨਹੀਂ ਗੱਲ। ਉੱਥੇ ਸਿਰਫ ਗੱਲ ਹੋਈ ਕੌਮ ਦੀ ਇਕਤਾ ਦੀ, ਕੌਮ ਦੀ ਚੜ੍ਹਦੀ ਕਲਾ ਦੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਉਪਦੇਸ਼ਾਂ ਤੇ ਚੱਲਣ ਦੀ। ਇਹਦੇ ਤੋਂ ਇਲਾਵਾ ਕੋਈ ਹੋਰ ਉੱਥੇ ਗੱਲ ਕੋਈ ਹੋਈ ਨਹੀਂ ਸਿਰਫ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਹੋਈ ਸਿੱਖ ਸਾਹਿਬ ਇੱਕ ਜੱਥੇ ਦੇ ਨਾਲ ਇੱਕ ਜੀ ਔਰਤ ਉੱਥੇ ਰਹਿ ਗਈ ਹੈ ਕੁਝ ਕਾਹ ਦੀ ਪਰਦਾ ਉਸਦੇ ਕਾਫੀ ਜਿਹੜੇ ਇਸ ਵੇਲੇ ਚਰਚੇ ਹੋ ਰਿਹਾ ਹੈ ਕਿ ਉਹ ਗਮਰਾਹ ਕੀਤਾ ਗਿਆ ਕੁਝ ਪਤਾ ਲੱਗਾ ਉਸ ਮਾਮਲੇ 'ਚ ਕੀ ਅਸਲ ਸੱਚਾਈ ਕੀ ਹੈ ਕਿਉਂ ਪਾਕਿਸਤਾਨ ਤੋਂ ਇਲਾਵਾ ਤਾਂ ਹੋ ਗਈ ਉਹ ਦੇਖੋ ਸਰਧਾਰੂਆਂ ਦੇ ਬਣਾ ਨੂੰ ਬਹੁਤ ਢੇਸ ਵੀ ਪਹੁੰਚੀ ਹੈ ਇਹਦੇ ਨਾਲ ਦੇਖੋ ਪਹਿਲੀ ਗੱਲ ਤੇ ਇਹ ਆਪਾਂ ਜਿਹੜੀ ਭਾਵਨਾ ਦੇ ਨਾਲ ਜਦੋਂ ਸੱਚੇ ਪਾਤਸ਼ਾਹ ਦੇ ਘਰੇ ਜਾਂਦੇ ਆ ਤੇ ਅੰਦਰ ਬਾਹਰ ਸਾਡਾ ਗੁਰੂ ਜਾਣਦਾ ਜਿਸ ਵੀ ਬੀਬੀ ਨੇ ਇਦਾਂ ਕੀਤਾ ਪਹਿਲਾਂ ਤੇ ਮੰਦ ਭਾਗਾ ਮੈਨੂੰ ਇਹ ਪਤਾ ਲੱਗਾ ਵੀ ਉਹਦੇ ਤੇ ਕਾਫੀ ਪਰਚੇ ਦਰਜ ਆ। ਔਰ ਕਈ ਮਾਮਲਿਆਂ ਦੇ ਵਿੱਚ ਉਹਨੂੰ ਸਜ਼ਾ ਹੋਣ ਵਾਲੀ। ਤਾਂ ਫੇਰ ਤਾਂ ਜਿਹੜੀਆਂ ਸਾਡੀਆਂ ਏਜੰਸੀਆਂ ਵਾਂ ਜਿਨ੍ਹਾਂ ਜਿਹੜੀ ਸਰਕਾਰ ਨੇ ਕਲੀਅਰੈਂਸ ਉਹਨੂੰ ਦਿੱਤੀ ਉਹ ਕਲੀਅਰੈਂਸ ਕਿਵੇਂ ਦਿੱਤੀ ਗਈ? ਤੁਹਾਨੂੰ ਵੀ ਪਤਾ 50 ਦੇ ਕਰੀਬ ਉੱਥੋਂ ਉਹਦਣ ਬਾਰਡਰ ਤੋਂ ਮੋੜ ਦਿੱਤੇ ਗਏ। ਉਹ ਬੀਬੀ ਭਰ ਚੱਲ ਗਈ। ਹੁਣ ਪਾਸਪੋਰਟ ਕਿੰਨੇ ਬਣਾਇਆ ਪਹਿਲਾਂ ਉਹਦਾ? ਫੇਰ ਉਹਨੂੰ ਕਲੀਅਰੈਂਸ ਕਿੰਨੇ ਦਿੱਤੀ ਉੱਥੇ ਜਾਣ ਦੀ? ਤਾਂ ਇਹ ਸਬੰਧਤ ਸਰਕਾਰ ਦਾ ਮਸਲਾ ਵਾ ਇਹਦੇ ਵਿੱਚ ਦੂਜਾ ਦੇ ਕਿਸੇ ਦਾ ਦੋਸ਼ ਹੀ ਨਹੀਂ ਆ ਬਾਕੀ ਉਹ ਬੀਬੀ ਨੇ ਇੱਥੇ ਸਜ਼ਾ ਤੋਂ ਬਚਣ ਦੇ ਲਈ ਮੈਨੂੰ ਲੱਗਦਾ ਵੀ ਉੱਥੇ ਇਦਾਂ ਦਾ ਕਾਰਜ ਜਿਹੜਾ ਉਹ ਕੀਤਾ ਵਾ ਨਹੀਂ ਕਰਨਾ ਚਾਹੀਦਾ ਮੰਦ ਭਾਗਾ ਵਾ ਬਾਕੀ ਮੇਰੀ ਉੱਥੋਂ ਦੇ ਜਿਹੜੇ ਪ੍ਰਧਾਨ ਪਾਕਿਸਤਾਨ ਸੇਕਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮੇਰ ਸਿੰਘ ਰੋੜਾ ਮੇਰੇ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ ਉਹਨੂੰ ਭਾਰਤ ਵਾਪਸ ਭੇਜਿਆ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਵਾਪਸ ਭੇਜਣਾ ਚਾਹੀਦਾ ਤਾਂ ਕਿ ਆਉਣ ਵਾਲੇ ਜਥਿਆਂ ਤੇ ਕੋਈ ਪ੍ਰਭਾਵ ਨਾ ਪਵੇ ਬਾਕੀ ਇਹ ਜਥੇ ਦਾ ਮਾਮਲਾ ਨਹੀਂ ਆ ਜਿਹਦਾ ਇਹਨੂੰ ਤੂਲ ਦਿੱਤੀ ਜਾ ਰਹੀ ਆ ਪਿਛੇ ਜੇ ਤੁਹਾਨੂੰ ਪਤਾ ਨਾ ਇੱਕ ਫਿਲਮ ਵੀ ਬਣੀ ਐ ਇਸ ਮਸਲੇ ਤੇ ਇੱਕ ਮੁਸਲਮਾਨਾਂ ਦੀ ਇਥੋਂ ਬੀਬੀ ਚਲ ਗਈ ਉੱਥੇ ਉੱਥੇ ਉਹਨੇ ਪਠਾਨ ਮੁਸਲਮਾਨਾਂ ਨਾਲ ਨਿਕਾਹ ਕਰ ਲਿਆ ਬਾਅਦ ਵਿੱਚ ਉਹ ਦੋ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਉੱਥੇ ਜਦੋਂ ਉਹ ਉਹਦੀ ਨਈਂ ਮਤਲਬ ਸੋਚ ਵਿਚਾਰ ਮਿਲੇ ਉਹਨੂੰ ਬੜੇ ਧੱਕੇ ਨਾਲ ਫੇਰ ਇੱਥੇ ਲਿਆਂਦਾ ਗਿਆ। ਇਹ ਉਹ ਤਾਂ ਹੈ ਹੀ ਮੁਸਲਮਾਨ ਹੀ। ਤੋ ਇਦਾਂ ਦੇ ਮਾਮਲੇ ਪਹਿਲਾਂ ਵੀ ਆ ਜਾਂਦੇ ਇਹਨੂੰ ਜੱਥੇ ਦੇ ਨਾਲ ਜੋੜਨਾ ਮੰਨਦ ਭਾਗਾ। ਨਨਕਾਣਾ ਸਾਹਿਬ ਨਾਲ ਸਾਨੂੰ ਇਸ਼ਕਾ, ਮੁਹੱਬਤ ਆ ਰਹੂਗੀ, ਜਾਵਾਂਗੇ। ਪਰ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਜੱਥਿਆਂ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਆ ਇਹਨੇ ਸਿੱਖ ਭਾਵਨਾਵਾਂ ਨੂੰ ਬੜੀ ਡੂੰਗੀ ਸੱਟ ਮਾਰੀ। ਸਿੰਘ ਸਾਹਿਬ ਦਿੱਲੀ ਚ ਵੀ ਦਿੱਲੀ ਕਮੇਟੀ ਤੇ ਕੇਂਦਰ ਸਰਕਾਰ ਮਿਲ ਕੇ ਸਤਾਪ ਜੀ ਮਨਾ ਰਹੀ ਹੈ ਤੁਸੀਂ ਉੱਥੇ ਵੀ ਜਾਓਗੇ ਆਇਆ ਸਦਾ ਵੀ ਹਾਂਜੀ ਹਾਂਜੀ ਮੈਨੂੰ ਸਦਾ ਆਇਆ ਬਾਕੀ ਮੇਰੇ ਕਿਵੇਂ ਦੇ ਜਿਵੇਂ ਬਣਦੇ ਆ ਤੇ ਜੇ ਸਮਾਂ ਲੱਗਾ ਤਾਂ ਮੈਂ ਜ਼ਰੂਰ ਜਾਊਂਗਾ ਕਿਉਂਕਿ ਉੱਥੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਹੈ ਸੀਸ ਗੰਨ ਸਾਹਿਬ ਬਾਕੀ ਮਨਾਉਣਾ ਤੇ ਗੁਰਮਤ ਸਮਾਗਮੀਆਂ ਸੰਗਤ ਨੂੰ ਤੁਸੀਂ ਇੱਕ ਨਿਸ਼ਾਨ ਸਾਹਿਬ ਜਿਹੜੀ ਦੇ ਦਿੱਤੀ ਹੈ ਕੀਰਦੀ ਸੁਭਾਚ ਦੇ ਸਮਾਗਮ ਉਹ ਥੋੜਾ ਜਿਹਾ ਦੂਰਾਂ ਕਰ ਉਹ ਦੇਖੋ ਉਹ ਹਦਾਇਤ ਤਾਂ ਦਿੱਤੀ ਗਈ ਆ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ 1675 ਉਹਦੇ ਤੋਂ ਬਾਅਦ ਪਾਤਸ਼ਾਹ ਨੇ ਇਹੋ ਜਿਹਾ ਖਾਲਸਾ ਪ੍ਰਗਟ ਕੀਤਾ ਜਿਹਦਾ ਸਾਹਮਣੇ ਪਤਾ ਲੱਗਦਾ ਹੈ ਕਿ ਇਹ ਗੁਰੂ ਖਾਲਸਾ ਤੇ ਖਾਲਸਾਈ ਸੋਚ ਦਾ ਪ੍ਰਗਟਾਵਾ ਆ ਖੰਡੇ ਬਾਟੇ ਦੀ ਪੌਲ ਛਕੀ ਸਿੰਘ ਸਿੰਘ ਤੇ ਕੌਰ ਨਾਮ ਲੱਗੇ ਹੁਣ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਦਾ 350 ਸਾਲਾ ਪਾ ਮਨਾ ਰਹੇ ਆ ਤਾਂ ਹੁਣ ਵੀ ਖਾਲਸਾਈ ਸੋਚ ਦਾ ਪ੍ਰਗਟਾਵਾ ਕਰਨ ਦੀ ਲੋੜ ਆ ਉਹਦੇ ਤਹਿਤ ਆਖਿਆ ਗਿਆ ਪੀ ਆਪੋ ਆਪਣੇ ਘਰਾਂ ਤੇ ਵਪਾਰਕ ਅਦਾਰਿਆਂ ਤੇ ਖਾਲਸਾ ਹੀ ਨਿਸ਼ਾਨ ਸਾਹਿਬ ਚੁਲਾਈ ਜਾਣ ਬੜੇ ਮਾਣ ਸਤਿਕਾਰ ਦੇ ਨਾਲ ਆਪੋ ਆਪਣੇ ਸਾਧਨਾ ਤੇ ਟਰੈਕਟਰ ਟਰਾਲੀਆਂ ਤੇ ਆਨੰਦਪੁਰ ਸਾਹਿਬ ਖਾਲਸਾ ਹੀ ਨਿਸ਼ਾਨ ਲਾ ਕੇ ਆਇਆ ਜਾਵੇ ਤੇ ਖਾਲਸਾ ਹੀ ਸੋਚ ਦਾ ਪ੍ਰਗਟਾਵਾ ਕੀਤਾ ਜਾਵੇ ਵੇਖੋ ਬਾਕੀ ਹਲੇ ਮੱਲੇ ਤੇ ਸਰਕਾਰ ਦੇ ਕੀ ਪ੍ਰਬੰਧ ਹੁੰਦੇ ਆ ਤਰੀਕ ਵੀ ਦੱਸੀ ਗਈ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਵੈਸੇ ਤਾਂ ਮੈਂ ਕਹਿੰਦਾ ਜੀ ਸਿੱਖ ਰੋ ਆਪਣੇ ਘਰ ਦੇ ਉੱਤੇ ਸਦਾ ਹੀ ਝੰਡਾ ਲਾਵੇ ਪਰ ਕਿਉਂਕਿ ਇਹ ਸ਼ਤਾਬਦੀ ਆ ਤੋ 23 ਤੋਂ 29 ਤੱਕ ਤੇ ਬਹੁਤ ਜ਼ਰੂਰੀ ਆ ਕਿ ਆਪਾਂ ਨੂੰ ਇਹ ਖਾਲਸਾਈ ਨਿਸ਼ਾਨ ਸਾਹਿਬ ਚਲਾਉਣੇ ਚਾਹੀਦੇ ਆ ਬਾਕੀ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਦੇਖੋ ਤਾਲਮੇਲ ਹੋਣਾ ਚਾਹੀਦਾ ਕਿਸੇ ਵੀ ਮਾਮਲੇ ਦੇ ਵਿੱਚ ਤੁਸੀਂ ਜਦੋਂ ਸਿੱਖ ਮਰਿਆਦਾ ਦੇ ਨਾਲ ਛੇੜਛਾੜ ਕਰੋਗੇ ਸਿੱਖ ਚੁੱਪ ਨਹੀਂ ਰਹਿਣਗੇ ਸਿੱਖ ਬੋਲਣਗੇ ਔਰ ਅਕਾਲ ਤਖ਼ਤ ਸਾਹਿਬ ਬਿਲਕੁਲ ਖੁੱਲੀਆਂ ਅੱਖਾਂ ਦੇ ਨਾਲ ਸਾਰਾ ਕੁਝ ਬਾਚ ਕਰ ਰਿਹਾ ਗੋਲਕਾਂ ਦੇ ਉੱਤੇ ਬਿਆਨ ਇਦਾਂ ਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਠੋਸ ਕਾਰਵਾਈ ਜ਼ਰੂਰ ਹੋਗੀ